ਦਿਨ ਰਾਤ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਸ਼ਹਿਰ ਵਾਸੀਆਂ ਦੀ ਨੀਂਦ ਹਰਾਮ ਕਰਨ ਵਾਲੇ ਲੁਟੇਰੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਜੀ ਹਾਂ, ਪੁਲਿਸ ਨੇ ਜੋ ਹੈ ਇਹਨਾਂ ਲੁਟੇਰਿਆਂ ਨੂੰ ਕਾਬੂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ Jalandhar ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੇ ਲੁੱਟਾਂ ਖੋਹਾਂ ਦੀਆਂ ਲਗਾਤਾਰ ਵਾਰਦਾਤਾਂ ਹੋ ਰਹੀਆਂ ਸੀ। ਕੋਈ ਅਜਿਹਾ ਦਿਨ ਖਾਲੀ ਨਹੀਂ ਸੀ ਜਿਸ ਦਿਨ ਵਾਰਦਾਤ ਨੂੰ ਅੰਜਾਮ ਨਾ ਦਿੱਤਾ ਗਿਆ ਹੋਵੇ। ਹੁਣ ਪੁਲਿਸ ਵੱਲੋਂ ਤੇਜ਼ੀ ਨਾਲ ਕਾਰਵਾਈ ਕਰਕੇ ਇਹਨਾਂ ਲੁਟੇਰਿਆਂ ਨੂੰ ਆਪਣੀ ਗ੍ਰਿਫਤ ਵਿੱਚ ਰੱਖ ਲਿਆ ਗਿਆ। ਗੱਲ ਕਰ ਲਈਏ ਹਾਲ ਹੀ ਦੇ ਵਿੱਚ ਹੋਈਆਂ ਦੋ ਵਾਰਦਾਤਾਂ ਦੀ, ਜਿੱਥੇ ਇੱਕ ਰਾਤ ਧੁੰਦ ਦਾ ਫਾਇਦਾ ਚੁੱਕ ਲੁਟੇਰਿਆਂ ਨੇ ਬ੍ਰੈਡ ਸਪਲਾਈ ਕਰਨ ਵਾਲੇ ਮੁੰਡੇ ਨੂੰ ਲੁੱਟਿਆ ਸੀ, ਉਧਰ ਹੀ ਬਲੈਰੋ ਗੱਡੀ ਵਾਲਿਆਂ ਨੇ ਇੱਕ ਸਾਈਕਲ ਸਵਾਰ ਨੂੰ ਲੁੱਟਿਆ ਸੀ। ਤੁਹਾਨੂੰ ਦੱਸ ਦਈਏ ਕਿ ਇਹ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ। ਜੀ ਹਾਂ, ਬਲੈਰੋ ਸਵਾਰ ਤਿੰਨ ਲੁਟੇਰਿਆਂ ਨੂੰ ਆਖਿਰਕਾਰ ਪੁਲਿਸ ਨੇ ਕਾਬੂ ਕਰ ਲਿਆ ਅਤੇ ਸਪੋਰਟਸ ਬਾਈਕ ਤੇ ਆਏ ਲੁਟੇਰਿਆਂ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਬਲੈਰੋ ਸਵਾਰ ਤਿੰਨ ਲੁਟੇਰਿਆਂ ਨੇ ਜਦ ਪੁਲਿਸ ਪਾਰਟੀ ਦੇਖੀ ਤਾਂ ਉਹਨਾਂ ਨੇ ਗੱਡੀ ਵਿੱਚੋਂ ਉਤਰ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਤਿੰਨੇ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਜ਼ਖਮੀ ਹਾਲਤ 'ਚ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਉਹਨਾਂ ਦੇ ਕਬਜ਼ੇ ਵਿੱਚੋਂ ਵੱਖ-ਵੱਖ ਕੰਪਨੀਆਂ ਦੇ ਪੰਦਰਾਂ ਮੋਬਾਈਲ ਅਤੇ ਲੁੱਟਾਂ ਖੋਹਾਂ ਦੇ ਵਿੱਚ ਵਰਤੀ ਜਾਣ ਵਾਲੀ ਬਲੈਰੋ ਗੱਡੀ ਵੀ ਬਰਾਮਦ ਕਰ ਲਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਦੱਸਿਆ ਕਿ ਸ਼ਹਿਰ ਵਿੱਚ ਪਿਛਲੇ ਦਿਨੀ ਲੁੱਟਾਂ ਖੋਹਾਂ ਦੀਆਂ ਕਾਫੀ ਵਾਰਦਾਤਾਂ ਵਾਪਰੀਆਂ ਸਨ, ਜਿਸ ਵਿੱਚ ਇੱਕ ਬਲੈਰੋ ਗੱਡੀ ਵਿੱਚ ਸਵਾਰ ਨੌਜਵਾਨ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ, ਜਿਸ ਕਾਰਨ ਪੁਲਿਸ ਪਾਰਟੀ ਇਹਨਾਂ ਦੀ ਤਲਾਸ਼ ਦੇ ਵਿੱਚ ਲਗਾਤਾਰ ਲੱਗੀ ਹੋਈ ਸੀ। ਡੀਸੀਪੀ ਇਨਵੈਸਟੀਗੇਸ਼ਨ ਹਰਵਿੰਦਰ ਸਿੰਘ ਵਿਰਕ ਅਤੇ ਏਸੀਪੀ ਪਰਮਜੀਤ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਲਗਾਤਾਰ ਇਹਨਾਂ ਲੁਟੇਰਿਆਂ ਦੀ ਤਲਾਸ਼ ਦੇ ਵਿੱਚ ਜੁਟੀ ਹੋਈ ਸੀ। ਇਸ ਦੌਰਾਨ ਕ੍ਰਾਈਮ ਬ੍ਰਾਂਚ ਦੇ incharge inspector Harinder Singh police party ਸਮੇਤ ਮਕਸੂਦਾ ਸਬਜ਼ੀ ਮੰਡੀ ਲਾਗੇ ਨਾਗਰਾ ਰੋਡ ਤੇ ਮੌਜੂਦ ਸਨ। ਉਹਨਾਂ ਨੂੰ ਮੁਖਬਰ ਖਾਸ ਨੇ ਸੂਚਨਾ ਦਿੱਤੀ ਸੀ ਕਿ ਗੁਰਸ਼ਰਨ ਸਿੰਘ ਉਰਫ ਗੋਲੂ ਵਾਸੀ ਪਿੰਡ ਵਰਿਆਣਾ Jalandhar, ਸੁਨੀਲ ਕੁਮਾਰ ਉਰਫ ਸ਼ੀਲੂ ਵਾਸੀ ਪਿੰਡ ਵਰਿਆਣਾ Jalandhar, ਲਵਪ੍ਰੀਤ ਸਿੰਘ ਵਾਸੀ ਪਿੰਡ ਵਰਿਆਣਾ Jalandhar ਅਤੇ ਵਿਸ਼ਾਲ ਵਾਸੀ ਪਿੰਡ ਵਰਿਆਣਾ, ਜੋ ਕਿ ਚਿੱਟੇ ਰੰਗ ਦੀ ਬਲੈਰੋ ਗੱਡੀ ਦੇ ਵਿੱਚ ਸਵਾਰ ਹੋ ਕੇ ਰਾਤ ਸਮੇਂ ਆਉਣ ਜਾਣ ਵਾਲੇ ਲੋਕਾਂ ਪਾਸੋਂ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰ ਕੇ ਲੁੱਟਾਂ ਖੋਹਾਂ ਕਰਦੇ ਨੇ। ਇਸ ਵੇਲੇ ਖੋਏ ਹੋਏ ਮੋਬਾਈਲ ਵੇਚਣ ਦੇ ਲਈ ਸ਼ਿਵਨਗਰ ਫਾਟਕ ਦੇ ਪਾਸ ਘੁੰਮ ਰਹੇ ਨੇ। ਜਿਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਦੇ ਇੰਚਾਰਜ ਇੰਸਪੈਕਟਰ ਹਰਿੰਦਰ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਨੇ ਸ਼ਿਵਨਗਰ ਨੇੜੇ ਨਾਗਰਾ ਫਾਟਕ ਕੋਲ ਨਾਕਾਬੰਦੀ ਕਰ ਦਿੱਤੀ। ਜਦੋਂ ਹੀ ਬਲੈਰੋ ਗੱਡੀ ਤੇ ਆ ਰਹੇ ਉਹਨਾਂ ਨੌਜਵਾਨਾਂ ਨੇ ਪੁਲਿਸ ਪਾਰਟੀ ਦੇਖੀ ਤਾਂ ਗੱਡੀ ਹੌਲੀ ਕਰਕੇ ਉਸ ਵਿੱਚੋਂ ਨਿਕਲ ਕੇ ਭੱਜਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ਗੁਰਸ਼ਰਨ ਸਿੰਘ ਅਤੇ ਸੁਨੀਲ ਕੁਮਾਰ ਅਤੇ ਲਵਪ੍ਰੀਤ ਸਿੰਘ ਦੀਆਂ ਲੱਤਾਂ ਤੇ ਬਾਹਾਂ ਤੇ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ।
ਅੱਜ ਤਿੰਨ ਇਸ਼ੂਜ਼ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇੱਕ ਤਾਂ ਕੁਝ ਦੋ ਤਿੰਨ ਦਿਨ ਪਹਿਲੇ ਵਾਰਦਾਤ ਹੋਈ ਸੀਗੀ, ਵੀਡੀਓ ਕਾਫੀ ਵਾਇਰਲ ਹੋਈ ਸੀਗੀ। ਬੋਲੇਰੋ ਗੱਡੀ ਵਿੱਚ ਤਿੰਨ ਚਾਰ ਮੁੰਡੇ ਨਿਕਲਦੇ ਹੈ, ਇੱਕ ਬੰਦੇ ਨੂੰ ਕੁੱਟ ਰਹੇ ਹੈ ਤੇ ਖੋਹ ਕਰ ਰਹੇ ਹੈ। ਉਹ ਸਪੈਸ਼ਲ ਬ੍ਰਾਂਚ ਨੇ ਡੀਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ, ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ ਉਹ ਟਰੇਸ ਕਰ ਲਿਆ ਹੈ। ਇਹ ਇੱਕ ਹੀ ਪਿੰਡ ਦੇ ਤਿੰਨ ਮੁੰਡੇ ਸੀਗੇ ਜੀ, ਬਲੇਰੋ ਉਹਨਾਂ ਦੇ ਰਿਸ਼ਤੇਦਾਰ ਦੀ ਸੀਗੀ।
ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਇੰਟਰੋਗੇਸ਼ਨ 'ਚ ਬਾਈ ਵਾਰਦਾਤਾਂ ਇਹ ਮੰਨੇ, ਨੌ ਪਰਚੇ ਇਹਨਾਂ 'ਤੇ ਪਹਿਲਾਂ ਹੀ ਦਰਜ ਹੈ, ਜਿਹਦੇ ਵਿੱਚ ਇਹ ਜੇਲ੍ਹ ਕੱਟ ਕੇ ਆਏ ਅਲੱਗ-ਅਲੱਗ ਟਾਈਮ ਤੇ, ਕੋਈ ਦੋ ਮਹੀਨੇ ਪਹਿਲੇ ਆਇਆ, ਕੋਈ ਛੇ ਮਹੀਨੇ ਪਹਿਲੇ ਆਇਆ। ਪੱਚੀ ਛੱਬੀ ਸਾਲ ਇਹਨਾਂ ਦੀ ਉਮਰ ਹੈ। ਬਾਕੀ ਇਹਦੇ 'ਚ ਇਨਵੈਸਟੀਗੇਸ਼ਨ ਜਾਰੀ ਹੈ। ਦੂਜਾ, ਕੁਝ ਦਿਨ ਪਹਿਲਾਂ ਸੀ ਆਈ ਏ ਨੇ ਦੋ ਕਿਲੋ ਅਫੀਮ ਫੜੀ ਸੀਗੀ। ਉਹਦੀ ਬੈਕਵਰਡ ਫਾਰਵਰਡ ਲਿੰਕੇਜਸ ਨੂੰ ਦੇਖਦੇ ਹੋਏ ਦੋ ਕਿਲੋ ਅਫੀਮ, ਓਪੀਅਮ ਪਿਓਰ ਦੁਬਾਰਾ ਫੜੀ ਗਈ ਹੈ। ਇੱਕ ਵਿਅਕਤੀ ਵੀ ਗ੍ਰਿਫਤਾਰ ਹੋਇਆ ਹੈ। ਟ੍ਰੇਨ 'ਚ, ਰੇਲਵੇ ਦੇ ਥਰੂ ਆਉਂਦਾ ਸੀਗਾ ਟ੍ਰੇਨ 'ਚ ਤੇ ਬਰੀਲੇ ਦਾ ਰਹਿਣ ਵਾਲਾ ਹੈ। ਇਹਦੀ ਵੀ ਆਪਾਂ ਅੱਗੇ ਫਾਰਵਰਡ ਬੈਕਵਰਡ ਲਿੰਕੇਜਸ ਕਰ ਰਹੇ ਹਾਂ। ਪਲੱਸ ਤੀਜਾ ਜਿਹੜਾ ਟਰੈਵਲ ਏਜੰਟ ਤੇ ਗੋਲੀ ਚਲੀ ਸੀਗੀ ਗੱਡੀ ਤੇ ਤੇ ਫਿਰੌਤੀ ਮੰਗੀ ਸੀਗੀ, ਇੱਕ ਹੋਰ ਬੰਦਾ ਆਪਾਂ ਗ੍ਰਿਫਤਾਰ ਕੀਤਾ ਤੇ ਹਰਿਆਣਾ ਦਾ ਰਹਿਣ ਵਾਲਾ। ਇਹਨੇ ਤੇਰਾਂ ਤਰੀਕ ਨੂੰ ਵੀ ਰੇਕੀ ਕੀਤੀ ਸੀਗੀ। ਗੋਲੀ ਚਲਾਉਣ 'ਚ ਤਾਂ ਕੋਈ ਹੱਥ ਨਹੀਂ ਸੀਗਾ, but he was also involved, he is part of the same gang. ਇਹਦੀ ਵੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਚੱਲ ਰਹੀ ਹੈ।
ਸਰ, ਇਹ ਗੱਲ ਕਰੀਏ, ਇਹ ਲਗਾਤਾਰ ਜਿਹੜੀ ਵਾਰਦਾਤਾਂ ਲੁੱਟ ਖੋਹਾਂ ਦੀ ਹੋ ਰਹੀ ਹੈ, ਬਲੈਰੋ ਗੱਡੀ ਦੇ ਵਿੱਚ ਕਿਹੜੇ ਲਗਾਤਾਰ ਵਾਰਦਾਤਾਂ ਕਰ ਰਹੇ, ਇਹ ਕਿੰਨੀਆਂ ਉਸ ਦਿਨ ਵਾਰਦਾਤਾਂ ਕੀਤੀਆਂ ਸੀ ਇਹਨਾਂ ਨੇ?
ਹਾਂ, ਇਹ ਵੀ ਤਾਂ ਡਾਕੂਮੈਂਟਡ ਹੈ ਨਾ ਜੀ, ਕੁਝ ਕੁਝ ਇੱਦਾਂ ਦੀ ਵੀ ਹੋਣੀ ਹੈ ਜਿਹੜੀ ਅਨਰਿਪੋਰਟਡ ਹੈ।
ਜੀ। ਇਹ ਰਾਤ ਦੇ ਸਮੇਂ ਹੀ ਕਰਦੇ ਸੀ ਜਾਂ ਦਿਨ ਦਿਹਾੜੇ ਵੀ ਵਾਰਦਾਤ?
ਲੇਟ ਨਾਈਟ, ਸ਼ਾਮ
ਕਿਹਦਾ
ਇਹ ਸਾਰੀ
ਨੂੰ
ਲਗਾ ਲਗਾਤਾਰ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਹੈ, ਕਈ ਐਕਟਿਵਾ ਤੇ ਜਾ ਕੇ ਸੇਮ ਬੰਦੇ ਹੀ ਹੈ ਜਾਂ ਕੋਈ ਹੋਰ?
ਮੋਸਟ ਪ੍ਰੋਬਬਲੀ ਇਹ ਸੇਮ ਬੰਦੇ ਹੈ ਜੀ।
ਇਹ ਸਾਰੀ ਵਾਰਦਾਤਾਂ ਬਲੈਰੋ ਤੇ ਕੀਤੀ ਜਾਂ ਹੋਰ ਵੀ ਕਨਵੈਂਸ ਵਗੈਰਾ?
ਨਹੀਂ, ਹੋਰ ਪ- ਪੈਦਲ ਵੀ ਕੀਤੀਆਂ, ਕਿਸੇ ਹੋਰ ਦੇ ਬ- ਗੱਡੀ 'ਚ ਟੂ ਵੀਲਰ ਤੇ ਵੀ ਕੀਤੀਆਂ ਹੋਈਆਂ।
ਇਹ ਡਰੱਗ ਐਡਿਕਟ ਵੀ ਨੇ?
ਹਾਂ, ਉਹ ਨਸ਼ਾ ਕਰਦੇ ਹੈ।
ਪੰਦਰਾਂ ਦਿਨਾਂ ਦੇ ਵਿੱਚ ਅਠੱਤੀ ਵਾਰਦਾਤਾਂ ਲੁੱਟ ਖੋਹ ਦੀਆਂ ਹੋਈਆਂ ਸਰ, ਇਸ ਬਾਰੇ ਕੀ ਕਹਿਣਾ?
ਹਾਂ ਹਾਂ, ਇਹ ਟ੍ਰੇਸ ਟ੍ਰੇਸ ਹੋ ਗਈ ਨਾ ਜੀ ਪੰਜਾਹ ਪਰਸੈਂਟ, ਹਾਂ, ਆਲਮੋਸਟ ਸਾਰੀ ਟ੍ਰੇਸ ਹੈ।
Subscribe to One India channel and never miss an update.